ਮੋਹਾਲੀ ਵਾਸੀ, ਪੂਰਾ ਪੰਜਾਬ ਜਿਹੜੀ ਇਹ ਅਸੀਂ ਪੀਸੀ ਕਰ ਰਹੇ ਹਾਂ, ਇਹਦੇ ਉੱਤੇ ਸੁਣ ਕੇ ਜਿਹੜੀ ਹੈ ਖੁਸ਼ੀ ਹੈ ਉਹ ਜ਼ਰੂਰ ਹੋਵੇਗੀ, ਕਿਉਂਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸੂਬਾ ਸਰਕਾਰ ਵੱਲੋਂ ਲੋਕਾਂ ਨੂੰ ਬਿਹਤਰ ਜਿਹੜੀਆਂ ਸੜਕੀ ਨੈਟਵਰਕ ਦੇਣ ਦਾ ਜਿਹੜਾ ਲਗਾਤਾਰ ਯਤਨ ਕੀਤੇ ਜਾ ਰਹੇ ਸਾਰੇ ਪਾਸੇ। ਇਸ ਦਿਸ਼ਾ ਵਿੱਚ ਪੰਜਾਬ ਸਰਕਾਰ ਵੱਲੋਂ ਜਿੱਥੇ ਪੰਜਾਬ ਦੇ ਮੁੱਖ ਮਾਰਗਾਂ ਅਤੇ ਪੇਂਡੂ ਸੜਕਾਂ ਦਾ ਨਵੀਂਕਰਨ ਕਰਵਾਇਆ ਜਾ ਰਿਹਾ, ਉੱਥੇ ਪੰਜਾਬ ਦੇ ਸਭ ਤੋਂ ਵੱਡੇ ਸ਼ਹਿਰ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੀਆਂ ਸੜਕਾਂ ਦੇ ਨਵੀਂਕਰਨ ਦਾ ਕਾਰਜ ਜਿਹੜਾ ਆਰੰਭਿਆ ਜਾ ਰਿਹਾ, ਜਿਹਦੇ ਵਿੱਚ ਮਾਨ ਸਰਕਾਰ ਵੱਲੋਂ ਐਸਏਐਸ ਨਗਰ ਮੋਹਾਲੀ ਨੂੰ ਵਿਸ਼ਵ ਪੱਧਰੀ ਬਣਾਉਣ ਲਈ ਵੱਡੇ ਪੱਧਰ ਤੇ ਵਿਕਾਸ ਕਾਰਜ ਸ਼ੁਰੂ ਕੀਤੇ ਜਾ ਰਹੇ। ਐਸਏਐਸ ਨਗਰ ਦੇ ਮਾਸਟਰ ਪਲਾਨ ਦੀ ਤਰਜ਼ ਤੇ ਸ਼ਹਿਰ ਦੀ ਬੁਨਿਆਦੀ ਢਾਂਚੇ ਨੂੰ ਮਜ਼ਬੂਤ ਕਰਨ ਲਈ ਨੈਕਸਟ ਜਨਰੇਸ਼ਨ ਪ੍ਰੋਗਰਾਮ ਉਲੀਕਿਆ ਗਿਆ ਹੈ। ਇਸ ਪ੍ਰੋਜੈਕਟ ਤਹਿਤ ਮੋਹਾਲੀ ਸ਼ਹਿਰ ਦੀਆਂ ਗਮਾਡਾ ਅਤੇ ਨਗਰ ਨਿਗਮ ਅਧੀਨ ਪੈਂਦੀਆਂ ਪ੍ਰਮੁੱਖ ਸੜਕਾਂ ਅਤੇ ਜੰਕਸ਼ਨਾਂ, ਚੌਂਕਾਂ ਦੇ ਸੁਧਾਰ ਲਈ ਕੰਮ ਜੰਗੀ ਪੱਧਰ ਤੇ ਕੀਤੇ ਜਾਣਗੇ। ਇਹਨਾਂ ਕੰਮਾਂ ਵਿੱਚ ਇਹ ਸਾਰੇ ਸ਼ਾਮਲ ਹਨ। ਸੜਕਾਂ ਦਾ ਨਵੀਂਕਰਨ: ਇਸ ਪ੍ਰੋਜੈਕਟ ਤਹਿਤ ਸ਼ਹਿਰ ਦੀਆਂ ਮੁੱਖ ਸੜਕਾਂ ਦੀ ਅਪਗ੍ਰੇਡੇਸ਼ਨ ਅਤੇ ਸਟਰੈਂਥਨਿੰਗ ਕੀਤੀ ਜਾਵੇਗੀ ਤਾਂ ਜੋ ਆਵਾਜਾਈ ਨੂੰ ਸੁਚਾਰੂ ਬਣਾਇਆ ਜਾ ਸਕੇ ਅਤੇ ਟ੍ਰੈਫਿਕ ਦੀ ਸਮੱਸਿਆ ਦਾ ਜਿਹੜਾ ਹੱਲ ਹੋ ਸਕੇਗਾ। ਸੋ ਸੜਕਾਂ ਦੇ ਸਰਫੇਸਿੰਗ ਜਿਹੜੇ ਆ, ਟੁੱਟੀਆਂ ਸੜਕਾਂ ਦੀ ਮੁਰੰਮਤ ਕਰਕੇ ਉਹਨਾਂ ਦੀ ਸਰਫੇਸਿੰਗ ਕੀਤੀ ਜਾਵੇਗੀ। ਇਸ ਨਾਲ ਰਾਹਗੀਰਾਂ ਨੂੰ ਜਿਹੜਾ ਬਿਹਤਰ ਸਫ਼ਰ ਦੀ ਸਹੂਲਤ ਮਿਲੇਗੀ। ਸੜਕਾਂ ਦਾ ਸੁੰਦਰੀਕਰਨ: ਸੜਕਾਂ ਦੇ ਨਾਲ ਨਾਲ ਜੰਕਸ਼ਨਾਂ ਦਾ ਸੁੰਦਰੀਕਰਨ, ਬਿਊਟੀਫਿਕੇਸ਼ਨ ਵੀ ਕੀਤਾ ਜਾਵੇਗਾ ਤੇ ਇਸ ਵਿੱਚ ਲੈਂਡਸਕੇਪਿੰਗ, ਆਧੁਨਿਕ ਲਾਈਟਾਂ ਅਤੇ ਹਰਿਆਲੀ ਬਣਾਉਣ ਤੇ ਜ਼ੋਰ ਦਿੱਤਾ ਜਾਵੇਗਾ। ਇਹ ਸਾਰੇ ਵਿਕਾਸ ਕਾਰਜ NHAI ਦੀ ਤਰਜ਼ ਤੇ HAM portal ਰਾਹੀਂ ਕਰਵਾਏ ਜਾਣਗੇ। HAM mode ਤਹਿਤ ਜਿਸ ਠੇਕੇਦਾਰ ਨੂੰ ਕੰਪਨੀ ਅਲਾਟ ਕੀਤਾ ਜਾਵੇਗਾ, ਉਸ ਨੂੰ ਅਗਲੇ 10 ਸਾਲਾਂ ਦਾ ਜਿਹੜਾ ਉਸ ਦੀ ਜਿਹੜੀ ਜਿੰਨਾ ਵੀ ਨਵੀਂਕਰਨ ਹੋਏਗਾ, ਉਹਦੀ ਸਾਂਭ ਸੰਭਾਲ ਜਿਹੜਾ ਉਹ ਠੇਕੇਦਾਰ 10 ਸਾਲ ਦੀ ਜਿਹੜੀ ਉਹ ਜ਼ਿੰਮੇਵਾਰੀ ਉਹ ਠੇਕੇਦਾਰ ਦੀ ਹੋਵੇਗੀ। ਉਹਦੀ ਮੇਨਟੇਨੈਂਸ, 1 ਇੰਚ ਵੀ ਜਿਹੜਾ ਇਹ ਸੜਕਾਂ ਦੇ ਉੱਤੇ ਜੇ ਕੋਈ ਪ੍ਰੋਬਲਮ ਆਉਂਦੀ ਹੈ ਤੇ ਉਹ ਨਾਲ ਦੀ ਨਾਲ ਕੁਝ ਘੰਟਿਆਂ ਦੇ ਵਿੱਚ ਉਹਦਾ ਜਿਹੜਾ ਉਹ ਹੱਲ ਕੀਤਾ ਜਾਵੇਗਾ। ਅਸੀਂ ਭਾਰਤੀ ਰਾਜਮਾਰਗ ਅਥਾਰਟੀ ਯਾਨੀ ਕਿ NHAI ਦੀ ਤਰਜ਼ ਤੇ ਠੇਕੇਦਾਰ ਨੂੰ ਅਦਾਇਗੀ ਕਰਾਂਗੇ ਤਾਂ ਜੋ ਸੜਕਾਂ ਦੀ ਲੰਮੇ ਸਮੇਂ ਤੱਕ ਸਾਂਭ ਸੰਭਾਲ ਯਕੀਨੀ ਬਣਾਈ ਜਾ ਸਕੇ। ਸੜਕਾਂ ਦੇ ਸਾਰੇ ਕੰਮਾਂ ਲਈ ਠੇਕੇਦਾਰ ਕੰਪਨੀ ਨੂੰ 40 ਤੋਂ ਲੈ ਕੇ 60 ਫਾਰਮੂਲੇ ਤਹਿਤ ਅਦਾਇਗੀ ਕੀਤੀ ਜਾਵੇਗੀ।
ਇਸ ਫਾਰਮੂਲੇ ਅਨੁਸਾਰ 40% ਪੈਸਾ ਸਰਕਾਰ ਵੱਲੋਂ ਨਿਰਮਾਣ ਦੇ ਦੌਰਾਨ ਦਿੱਤਾ ਜਾਵੇਗਾ। ਜਿੱਦਾਂ ਜਿੱਦਾਂ ਕੰਮ ਚੱਲਦਾ ਜਾਏਗਾ, ਉਹਦੇ ਵਿੱਚ 40% ਜਿਹੜਾ ਉਹਨੂੰ ਪੇਮੈਂਟ ਹੋਵੇਗੀ। 60% ਪੈਸਾ ਠੇਕੇਦਾਰ ਕੰਪਨੀ ਜਿਹੜੀ ਆ ਖੁਦ ਲਗਾਵੇਗੀ, ਜੋ ਉਸ ਨੂੰ ਕੰਮ ਪੂਰਾ ਹੋਣ ਤੋਂ ਬਾਅਦ, ਇਹ ਨਹੀਂ ਵੀ ਕੰਮ ਸ਼ੁਰੂਆਤ ਹੋ ਗਈ, ਪਹਿਲਾਂ ਠੇਕੇਦਾਰ ਪੈਸੇ ਲੈ ਗਏ, ਵਿੱਚ ਕੰਮ ਰੁਕ ਗਿਆ, ਇਸ ਤਰ੍ਹਾਂ ਨਹੀਂ ਹੋਏਗਾ। 40% ਪੈਸਾ ਉਹਨੂੰ ਕੰਮ ਦੇ ਵਿੱਚ ਮਿਲੇਗਾ। ਜਿਹੜਾ 60% ਪੈਸਾ ਉਹ ਕੰਪਨੀ ਜਿਹੜੀ ਖੁਦ ਲਗਾ ਕੇ ਉਹਨੂੰ 80 ਜਿਹੜੇ ਸਰਕਾਰ ਵੱਲੋਂ 10 ਸਾਲਾਂ ਦੇ ਵਿੱਚ ਉਹ ਪੈਸਾ ਉਹਨੂੰ ਮਿਲੇਗਾ, ਉਹ ਵੀ ਉਹਨੂੰ ਕਿਸ਼ਤਾਂ ਰਾਹੀਂ ਦਿੱਤਾ ਜਾਵੇਗਾ। ਇਸ ਨਾਲ ਠੇਕੇਦਾਰ ਦੀ ਕੰਪਨੀ ਦੀ ਜ਼ਿੰਮੇਵਾਰੀ ਜਵਾਬਦੇਹੀ ਯਕੀਨੀ ਬਣਾਏਗੀ। ਲੋਕਾਂ ਨੂੰ ਲੰਮੇ ਸਮੇਂ ਤੱਕ ਬਿਹਤਰ ਸੜਕੀ ਸਹੂਲਤਾਂ ਜਿਹੜੀਆਂ ਮਿਲਦੀਆਂ ਰਹਿਣਗੀਆਂ। 10 ਸਾਲ ਤੱਕ ਦੀ ਕੋਈ ਟੈਨਸ਼ਨ ਨਹੀਂ ਹੋਵੇਗੀ ਵੀ ਸੜਕ ਦੇ ਵਿੱਚ ਕਿਤੇ ਖੱਡਾ ਪੈ ਗਿਆ ਜਾਂ ਕੋਈ ਫੁੱਟਪਾਥ 'ਤੇ ਜਾਂ ਸਾਈਕਲ ਪਾਥ 'ਤੇ ਕੋਈ ਵੀ ਪ੍ਰੋਬਲਮ ਆ ਗਈ, ਉਹ ਕੁਝ ਘੰਟਿਆਂ ਦੇ ਵਿੱਚ ਉਹ ਜਿਹੜੀ ਹੈ ਠੇਕੇਦਾਰ ਉਹਨੂੰ ਕੰਪਲੀਟ ਕਰੇਗਾ। ਵਿਕਾਸ ਕਾਰਜਾਂ ਵਿੱਚ ਉੱਚ ਮਿਆਰੀ ਗੁਣਵੱਤਾ ਯਕੀਨੀ ਬਣਾਈ ਜਾਵੇਗੀ। ਇਸ ਸੰਬੰਧੀ ਉੱਚ ਅਧਿਕਾਰੀ ਨੂੰ ਨਿਰਦੇਸ਼ ਦਿੱਤੇ ਗਏ ਹਨ ਕਿ ਸ਼ਹਿਰ ਦੀਆਂ ਸੜਕਾਂ ਦੇ ਇਹ ਸਾਰੇ ਕੰਮ ਨਿਰਧਾਰਤ ਸਮੇਂ ਦੇ ਅੰਦਰ ਅੰਦਰ ਮੁਕੰਮਲ ਕੀਤੇ ਜਾਣਗੇ ਅਤੇ ਗੁਣਵੱਤਾ ਵਿੱਚ ਕਿਸੇ ਕਿਸਮ ਦੀ ਘਾਟ ਨਾ ਆਵੇ।